ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਸਹਸਕ੍ਰਿਤੀ ਸਲੋਕ ਮਹੱਲਾ ਪੰਜਵਾਂ ਦਾ 30ਵਾਂ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਕੇ, ਮਿਹਰ ਭਰਿਆ ਹੱਥ ਰੱਖ ਕੇ ਆਪ ਹੀ ਇਸ ਸ਼ਲੋਕ ਦੀ ਵਿਚਾਰ ਕਰਵਾ ਲੈਣ। ਹੁਣ ਇਸ ਸਹਸਕ੍ਰਿਤੀ ਸਲੋਕ ਮਹੱਲਾ ਪੰਜਵਾਂ ਦਾ 30ਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਿਰਗ ਤ੍ਰਿਸ਼ਨਾ ਗੰਧਰਵ ਨਗਰੰ ਧਰਮ ਛਾਇਆ ਰਚ ਦੁਰਮਤਿ, ਤਤਹਿ ਕੁਟੰਬ ਮੋਹ ਮਿਥਿਆ, ਸਿਮਰੰਤ ਨਾਨਕ ਰਾਮ ਰਾਮ ਨਾਮੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ 30ਵੇਂ ਸ਼ਲੋਕ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਪੰਜਵੇਂ ਨਾਨਕ ਨੇ, ਸ਼ਹੀਦਾਂ ਦੇ ਸਰਤਾਜ, ਸਾਨੂੰ ਉਪਦੇਸ਼ ਕਰ ਰਹੇ ਨੇ, ਸਾਨੂੰ ਸਿੱਖਿਆ ਦੇ ਰਹੇ ਨੇ ਕਿ ਇਹ ਸੰਸਾਰ ਤੇ ਆਪਣਾ ਪਰਿਵਾਰ ਸਾਰਾ, ਇਹ ਸਭ ਨਾਸ਼ਵਾਨ ਨੇ, ਮਿਰਗ ਤ੍ਰਿਸ਼ਨਾ ਦੀ ਤਰ੍ਹਾਂ ਇਹ, ਭਾਵ ਸਚਾਈ ਨਹੀਂ ਹੈ। ਜੋ ਆਪਾਂ ਮੰਨ ਲਿਆ ਉਹ ਹੈ ਨਹੀਂ। ਗੰਧਰਵ ਨਗਰ, ਜਿੱਦਾਂ ਹਰੀ ਰਾਜੇ ਦਾ ਨਗਰ ਕਹਿੰਦੇ ਉੱਪਰ ਆਕਾਸ਼ ਵਿੱਚ ਦਿਸਦਾ ਹੈ, ਪਰ ਉਹ ਕਹਿੰਦੇ ਮਿਥਿਆ, ਸੱਚ ਨਹੀਂ ਹੈ। ਧਰਮ ਛਾਇਆ ਜਿੱਦਾਂ ਥੋੜ੍ਹੇ ਚਿਰ ਲਈ ਹੁੰਦੀ ਹੈ, ਸਦਾ ਨਹੀਂ ਹੁੰਦੀ। ਇਹਨਾਂ ਵਿੱਚ, ਸੰਸਾਰ ਦੇ ਵਿੱਚ ਜੋ ਨਾਸ਼ਵਾਨ ਹੈ, ਇਹਨਾਂ 'ਚ ਓਤ ਪੋਤ ਹੋ ਕੇ, ਇਹਨਾਂ ਵਿੱਚ ਮਸਤ ਰਹਿ ਕੇ ਅਸੀਂ ਭੈੜੀਆਂ ਮੱਤਾਂ ਵਿੱਚ, ਭਾਵ ਵਿਕਾਰਾਂ ਵਿੱਚ ਫਸ ਜਾਂਦੇ ਹਾਂ ਤੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਹਾਂ, ਕਿਉਂਕਿ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦੇ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਪਰਿਵਾਰ ਹੈ, ਇਹ ਵੀ ਨਾਸ਼ਵਾਨ ਆ ਤੇ ਅਸੀਂ ਪ੍ਰਮਾਤਮਾ ਨੂੰ ਭੁੱਲ ਜਾਂਦੇ, ਜੋ ਸਿਮਰਨਾ ਚਾਹੀਦਾ, ਸਾਡਾ ਜ਼ਿੰਦਗੀ ਦਾ ਮਨੋਰਥ ਆ, ਉਸ ਵਾਸਤੇ ਸਾਨੂੰ ਸਿੱਖਿਆ ਦਿੱਤੀ ਹੈ। ਪਾਤਸ਼ਾਹ ਕਹਿ ਰਹੇ ਨੇ, ਮਿਰਗ ਤ੍ਰਿਸ਼ਨਾ ਗੰਧਰਵ ਨਗਰੰ ਧਰਮ ਛਾਇਆ ਰਚ ਦੁਰਮਤਿ। ਕਹਿੰਦੇ ਸੰਸਾਰ ਦੀ ਮਾਇਆ ਵਿੱਚ ਓਤ-ਪੋਤ ਹੋ ਕੇ, ਮਸਤ ਹੋ ਕੇ, ਭੈੜੀਆਂ ਮੱਤਾਂ 'ਚ, ਵਿਕਾਰਾਂ 'ਚ ਪੈ ਜਾਂਦਾ ਤੇ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦਾ, ਜੋ ਕਿ ਮਿਰਗ ਤ੍ਰਿਸ਼ਨਾ ਦੀ ਤਰ੍ਹਾਂ ਹੈ। ਗੰਧਰਵ ਨਗਰ ਜੋ ਆਕਾਸ਼ ਵਿੱਚ ਰਾਜੇ ਹਰੀ ਚੰਦ ਦੀ ਇੱਕ ਨਗਰੀ ਮੰਨਦੇ ਆ, ਇਹ ਵੀ ਝੂਠੀ ਹੈ। ਤੇ ਠੱਗ ਨੀਰੇ ਦੀ ਤਰ੍ਹਾਂ ਹੈ ਸੰਸਾਰ, ਤੇ ਬਿਰਖ ਦੀ ਛਾਇਆ ਦੀ ਤਰ੍ਹਾਂ ਹੈ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਵੀ ਕਹਿੰਦੇ, ਮਿਰਗ ਤ੍ਰਿਸ਼ਨਾ ਜੇ ਝੂਠੋ ਇਹ ਜਗ ਦੇਖ ਤਾਸ ਉਠ ਧਾਵੇ। ਕਹਿੰਦੇ ਆਦਮੀ ਬੇਸਮਝੀ ਕਰਕੇ, ਉਹ ਪ੍ਰਮਾਤਮਾ ਤੋਂ ਟੁੱਟਾ ਹੋਣ ਕਰਕੇ ਉਹ ਸੰਸਾਰ ਦੇ ਮਗਰ ਦੌੜ ਦੌੜ ਕੇ ਮਾਇਆ ਭੱਜ ਜਾਂਦਾ, ਜਾਂ ਮਾਇਆ ਕਾਰਨ ਧਾਵੀ ਮੂਰਖ ਲੋਕ ਅਜਾਨ। ਮਾਇਆ ਦੇ ਪਿੱਛੇ ਜੋ ਨਾਸ਼ਵਾਨ ਹੈ, ਉਹਦੇ ਪਿੱਛੇ ਦੌੜਦੇ ਆ ਤੇ ਦੌੜ ਦੌੜ ਕੇ ਮਰ ਜਾਂਦੇ, ਮੂਰਖ ਹਾਂ ਤੇ ਅਗਿਆਨ ਆ, ਭਾਵ ਬੇਸਮਝ ਹਾਂ।
ਇਸੇ ਤਰ੍ਹਾਂ ਬਾਦਸ਼ਾਹ ਕਹਿੰਦੇ ਜਿਹੜਾ ਪਰਿਵਾਰ ਆ, ਤਤੇ ਕੁਟੰਬ ਮੋਹ ਮਿਥਿਆ, ਇਹ ਜਿਹੜਾ ਪਰਿਵਾਰ ਦਾ ਮੋਹ ਹੈ, ਇਹ ਵੀ ਝੂਠਾ ਹੈ, ਕੋਈ ਪਰਿਵਾਰ ਨੇ ਵੀ ਸਾਥ ਨਹੀਂ ਲੱਭਣਾ। ਜਨਨ ਪਿਤਾ ਲੋਕ ਸੁਤ ਬਨੰਤਾ, ਕੋਈ ਨਾ ਕਿਸ ਕੀ ਧਰਿਆ। ਕਿਉਂ ਇਹ ਵੀ ਕਿਸੇ ਦਾ ਕਿਸੇ ਨੂੰ ਆਸਰਾ ਕੋਈ ਨਹੀਂ ਹੈ, ਜਿੰਨੇ ਮਾਂ ਪਿਓ ਨੇ। ਮਾਤ ਪਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਅੰਤ ਵੇਲੇ ਇਹਨਾਂ ਨੇ ਕੋਈ ਸਹਾਈ ਨਹੀਂ ਹੋਣਾ। ਇਸ ਕਰਕੇ ਪਾਤਸ਼ਾਹ ਕਹਿ ਰਹੇ ਨੇ, ਧਨ ਜੋਬਨ ਅਰ ਫੁੱਲੜਾ ਨਾਠੜੀਏ ਦਿਨ ਚਾਰ, ਪੱਬਣ ਕੇਰੇ ਪੱਤ ਸਿਉ ਢਲ ਢੁਲ ਜੁੰਮਣ ਹਾਰ। ਜਿੱਦਾਂ ਇਹ ਪੱਤੇ ਹੁੰਦੇ ਨੇ, ਧਨ ਆ, ਜੋਬਨ ਆ, ਫੁੱਲ ਆ, ਪ੍ਰਾਹੁਣਾ ਆ, ਇਹ 2-4 ਦਿਨ ਦਾ ਵਾ, ਥੋੜ੍ਹੇ ਸਮੇਂ ਵਾਸਤੇ ਹੁੰਦਾ, ਹਮੇਸ਼ਾ ਨਹੀਂ, ਤੇ ਅੰਤ ਵੇਲੇ ਸਹਾਈ ਨਹੀਂ ਹੁੰਦੇ। ਤੇ ਜਿੱਦਾਂ ਪੱਤ ਹੁੰਦੇ ਨੇ ਹਰੇ ਪੱਤੇ, ਉਹ ਵੀ ਢਲ ਢੁਲ ਕੇ ਜਦੋਂ ਸਮਾਂ ਆਉਂਦਾ ਹੈ, ਥੋੜ੍ਹੇ ਸਮੇਂ ਆ। ਜਾਂ ਪਾਤਸ਼ਾਹ ਕਹਿੰਦੇ, ਸੇਖ ਜਾਤੀ ਜਗ ਨਾ ਕੁਰਥੇ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਬਾਸ ਵੇ। ਤੇ ਜਿਹੜੀਆਂ ਹਰ ਚੇਤ ਕੂੰਜਾਂ ਆਉਂਦੀਆਂ ਨੇ, ਜੰਗਲਾਂ 'ਚ ਅੱਗ ਲੱਗਦੀ ਏ, ਪਰ ਉਹ ਸਮਾਂ, ਬਿਜਲੀਆਂ ਚਮਕਦੀਆਂ ਨੇ ਸਾਉਣ ਭਾਦੋਂ ਬਰਸਾਤਾਂ ਵਿੱਚ, ਹਮੇਸ਼ਾ ਨਹੀਂ ਚਮਕਦੀਆਂ। ਇਸੇ ਤਰ੍ਹਾਂ ਇਹ ਚੀਜ਼ ਜਿਹੜੀ ਹੈ ਉਹ ਸਮੇਂ ਮੁਤਾਬਕ ਹੈ, ਸਦਾ ਨਹੀਂ ਰਹਿਣ ਵਾਲੇ। ਤੇ ਪਾਤਸ਼ਾਹ ਕਹਿੰਦੇ ਹੈ, ਹੇ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਕੁਟੰਬ ਤੂੰ ਜੇ ਦੇਖਦਾ, ਚੱਲੇ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾਹੀ, ਤਿਸ ਨਾਲ ਕਿਉ ਚਿਤ ਲਾਈਏ, ਐਸਾ ਕੰਮ ਮੂਲੇ ਨਾ ਕੀਚੇ, ਜੰਤ ਪਛੋਤਾਈਏ। ਵੀ ਇਹੋ ਜਿਹਾ ਕੰਮ ਨਹੀਂ ਮੁੜ ਕੇ ਕਰਨਾ ਜਿਹਦੇ ਨਾਲ ਬਾਅਦ ਵਿੱਚ ਪਛਤਾਉਣਾ ਹੋਵੇ। ਮਹੱਲਾ ਪੰਜਵਾਂ ਦਾ ਕਬੀਰ ਸਾਹਿਬ ਦੇ ਸ਼ਲੋਕਾਂ 'ਚ ਹੈ, ਕਬੀਰ ਹਮਰਾ ਕੋ ਨਹੀਂ ਹਮ ਕਿਸਹੂ ਕੇ ਨਾਹੇ, ਜਿਨੇ ਰਚਨ ਰਚਾਇਆ ਤਿਸ ਹੀ ਮਾਹਿ ਸਮਾਏ। ਕਹਿੰਦੇ ਨਾ ਮੇਰਾ ਹੀ ਕੋਈ ਹੈ ਮਦਦਗਾਰ, ਨਾ ਹੀ ਮੈਂ ਕਿਸੇ ਦੀ ਮਦਦ ਕਰ ਸਕਦਾ। ਜਿਹਨੇ ਉਹ ਅਕਾਲ ਪੁਰਖ ਪਰਮਾਤਮਾ ਕਰਤੇ ਨੇ ਸੰਸਾਰ ਦੀ ਰਚਨਾ ਰਚੀ ਹੈ, ਉਹਦਾ ਸਿਮਰਨ ਕਰਕੇ ਉਹਦੇ ਨਾਲ ਹੀ ਸਮਾ, ਇਹ ਤੇਰਾ ਮਨੋਰਥ ਹੈ। ਨੌਵੇਂ ਪਾਤਸ਼ਾਹ ਕਹਿੰਦੇ, ਨਿਜ ਘਰ ਦੇਖੋ ਜਗਤ ਮੈਂ ਕੋ ਕਾਹੂ ਕੋ ਨਾਹੇ, ਨਾਨਕ ਥਿਰ ਹਰ ਭਗਤੈ ਤੇ ਰਾਖੋ ਮਨ ਮਾਹੇ। ਕਹਿੰਦੇ ਮੈਂ ਆਪਣੇ ਜਾਤੀ ਤੌਰ ਤੇ ਵੇਖ ਲਿਆ, ਇਸ ਸੰਸਾਰ ਵਿੱਚ ਕੋਈ ਕਿਸੇ ਦਾ ਨਹੀਂ, ਅੰਤ ਵੇਲੇ ਕੋਈ ਸਹਾਈ ਨਹੀਂ ਹੁੰਦਾ। ਕੇਵਲ ਤੇ ਕੇਵਲ ਪਰਮਾਤਮਾ ਦਾ ਜੋ ਭਗਤੀ ਕੀਤੀ ਹੈ, ਨਾਮ ਹੈ, ਉਹ ਸਾਡੇ ਨਾਲ ਨਿਭਦਾ ਹੈ ਤੇ ਉਹ ਕਹਿੰਦੇ ਆਪਣੇ ਮਨ 'ਚ ਟਿਕਾ ਕੇ ਰੱਖ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਕਹਿ ਰਹੇ ਨੇ, ਧਨ ਜੋਬਨ ਸੰਪੇ ਸੁਖ ਭੋਗਵੇ, ਸੰਗ ਨਾ ਨਿਭਤ ਮਾਥ। ਕਹਿੰਦੇ ਇਹ ਅਖੀਰ ਵਿੱਚ ਸਾਡੇ ਨਾਲ ਨਹੀਂ ਨਿਭਦੇ। ਧਨ ਆ, ਜੋਬਨ ਆ, ਜਾਇਦਾਦ ਆ, ਸੁੱਖ ਆ, ਆਨੰਦ ਆ, ਇਹ ਭੋਗਦੇ ਆ ਇਹਨਾਂ ਦਾ। ਜਦ ਤੱਕ ਜੀਂਦੇ ਓਨਾ ਚਿਰ ਸੁੱਖ ਹੈ, ਪਰ ਅੰਤ ਵੇਲੇ ਇਹ ਸਾਡੇ ਸਹਾਈ ਨਹੀਂ ਹੁੰਦੇ, ਇਹ ਨਾਲ ਨਹੀਂ ਨਿਭਦੇ। ਮਿਰਗ ਤ੍ਰਿਸ਼ਨਾ ਦੇਖ ਰਚਿਓ ਬਾਵਰ, ਦ੍ਰਮ ਛਾਇਆ ਰੰਗ ਰਾਤ। ਇਹ ਜਿਹੜੀ ਸੰਸਾਰ ਨਾਸ਼ਵਾਨ ਹੈ, ਇੱਕ ਦਰਖਤ ਦੀ ਛਾਂ ਵਾਂਗੂ ਹੀ ਆ, ਭਾਵ ਭੁਲੇਖਾ ਹੈ ਜੋ ਮਨ ਰਿਹਾ ਹੈ ਨਹੀਂ, ਮਿਰਗ ਤ੍ਰਿਸ਼ਨਾ ਦੀ ਤਰ੍ਹਾਂ ਇਹਨਾਂ ਨੂੰ ਵੇਖ ਕੇ ਪਾਗਲ ਹੋਏ ਫਿਰਦੇ ਆ ਤੇ ਅਸੀਂ ਮੂਰਖ ਆਂ, ਸਮਝਿਆ ਇਹਨਾਂ ਦੇ ਓਤ-ਪੋਤ ਹੋ ਕੇ ਪ੍ਰਮਾਤਮਾ ਨੂੰ ਵਿਸਰ ਜਾਂਦੇ ਆ, ਪਰ ਇਹ ਸਦਾ ਸਾਡੇ ਸਾਥ ਨਹੀਂ ਨਿਭਣੇ। ਸੋ ਗੁਰੂ ਮਹਾਰਾਜ ਸਾਨੂੰ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਇਹ ਸੋਝੀ ਦੇਣ, ਵਿਵੇਕ ਬੁੱਧੀ ਦੇਣ, ਤਾਂ ਕਿ ਜੋ ਨਾਸ਼ਵੰਤ ਸੰਸਾਰ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੇਂ ਜਿਨ ਜਪਿਓ ਗੁਰਮੰਤ। ਨਾਮ ਰਹਿਣਾ, ਗੁਰੂਆਂ ਨੇ ਰਹਿਣਾ, ਸਾਧਾਂ ਨੇ ਰਹਿਣਾ, ਸੰਤਾਂ ਨੇ ਰਹਿਣਾ, ਗੁਰਮੁਖਾਂ ਨੇ ਰਹਿਣਾ, ਜਾਂ ਜਿਨ੍ਹਾਂ ਨੇ ਭਗਤੀ ਕੀਤੀ ਹੈ, ਉਹਨਾਂ ਨੇ ਇਸ ਸੰਸਾਰ 'ਚ ਰਹਿਣਾ ਤੇ ਪ੍ਰਮਾਤਮਾ ਨੇ ਰਹਿਣਾ ਤੇ ਪ੍ਰਮਾਤਮਾ ਦਾ ਨਾਮ ਰਹਿਣਾ। ਸੋ ਆਪਾਂ ਉਸ ਅਕਾਲ ਪੁਰਖ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਉਹਦੀ ਦਾਤ ਮੰਗੀਏ ਤਾਂ ਕਿ ਆਪਣਾ ਜੀਵਨ ਸਫਲਾ ਹੋ ਸਕੇ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।